ਜਲ ਹੀ ਜੀਵਨ ਹੈ। ਜੀ ਹਾਂ ਦਰਸ਼ਕੋ, ਮੈਂ ਕਵਿਸ਼ਾ ਅਰੋੜਾ ਪੰਜਾਬ ਕੇਸਰੀ ਤੇ ਤੁਹਾਡੇ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਕਰਨੀ ਆ। ਸਾਨੂੰ ਬਚਪਨ ਤੋਂ ਸਿਖਾਇਆ ਜਾਂਦਾ ਹੈ ਜਲ ਹੀ ਜੀਵਨ ਹੈ, ਜਲ ਹੈ ਤਾਂ ਜੀਵਨ ਹੈ, ਜਲ ਨਹੀਂ ਤਾਂ ਜੀਵਨ ਵੀ ਨਹੀਂ ਹੈ। ਮਗਰ ਅੱਜ ਤੁਹਾਨੂੰ ਲੈ ਕੇ ਆਏ ਰਣਜੀਤ ਐਵਨਿਊ ਡੀ ਬਲਾਕ ਤੋਂ ਜਿਹੜਾ ਰਸਤਾ ਜਾਂਦਾ ਹੈ ਹਾਈਵੇ ਵੱਲ ਨੂੰ, ਉਧਰ ਵਾਲੇ ਪਾਸੇ ਮੈਂ ਤੁਹਾਨੂੰ ਦਿਖਾਣਾ ਚਾਹਾਂਗੀ। ਲਗਾਤਾਰ ਕਾਫੀ ਦਿਨ ਹੋ ਚੁੱਕੇ ਨੇ ਇੱਥੇ ਪਾਣੀ ਦੀ ਬਰਬਾਦੀ ਹੋ ਰਹੀ ਹੈ, ਕੋਈ ਇੱਥੇ ਪਹੁੰਚ ਨਹੀਂ ਰਿਹਾ। ਲਗਾਤਾਰ ਇਸ ਥਾਂ ਤੋਂ ਪਾਣੀ ਦੇ ਵੱਡੇ ਫੁਵਾਰੇ ਨਿਕਲ ਰਹੇ ਨੇ। 4 ਤੋਂ 5 ਦਿਨ ਹੋ ਚੁੱਕੇ ਨੇ ਲਗਾਤਾਰ, ਇਸ ਤੋਂ ਵੱਡਾ ਟਾਈਮ ਵੀ ਹੋ ਸਕਦਾ ਹੋ ਚੁੱਕਾ ਹੋਵੇ। ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਨਾਲ ਇੱਥੇ ਪਾਣੀ ਦੀ ਬਰਬਾਦੀ ਲਗਾਤਾਰ ਚੱਲ ਰਹੀ ਹੈ। ਇਹ ਵੱਡਾ ਖਾਲੀ ਪਲਾਟ ਹੈ ਜਿਸ ਵਿੱਚ ਲਗਾਤਾਰ ਇੱਥੋਂ ਦੀ ਪਾਈਪ ਟੁੱਟੀ ਹੈ ਜਾਂ ਕੀ ਹੋਇਆ, ਕੋਈ ਇੱਥੇ ਆ ਕੇ ਦੇਖਣ ਵਾਲਾ ਨਹੀਂ ਹੈ, ਕੋਈ ਇਸ ਦੀ ਸੁੱਧ ਸਾਰ ਲੈਣ ਵਾਲਾ ਨਹੀਂ ਹੈ। ਇੱਥੇ ਇਲਾਕੇ ਵਿੱਚ ਦਿਖਾਣਾ ਚਾਹਾਂਗੀ, ਕੋਲ ਪਾਸ ਘਰ ਵੀ ਹੈਗੇ ਹੈ, ਲੋਕੀ ਫਿਰ ਵੀ ਇਸ ਦੇ ਉੱਤੇ ਕੋਈ ਧਿਆਨ ਨਹੀਂ ਦੇ ਰਹੇ। ਨਾ ਲੋਕਾਂ ਵੱਲੋਂ ਕੋਈ ਕੰਪਲੇਂਟ ਕੀਤੀ ਜਾ ਰਹੀ ਹੈ ਤੇ ਨਾ ਹੀ ਅਗਰ ਗੱਲ ਕੀਤੀ ਜਾਏ ਕਾਰਪੋਰੇਸ਼ਨ ਦਾ ਜਿਹੜਾ O&M ਵਿਭਾਗ ਹੈ ਜੋ ਕਿ ਪਾਣੀ ਅਤੇ ਸੀਵਰੇਜ ਨੂੰ ਵੇਖਦਾ ਹੈ, ਉਹਨਾਂ ਵੱਲੋਂ ਕੋਈ ਸਾਰ ਲਿੱਤੀ ਜਾ ਰਹੀ। ਲਗਾਤਾਰ ਇਸ ਥਾਂ ਤੋਂ ਇਹ ਤਾਂ ਕਾਫੀ ਘਟ ਗਿਆ ਹੁਣ, ਮਗਰ ਲਗਾਤਾਰ ਜਦੋਂ ਵੇਖਣ ਨੂੰ ਆ ਰਿਹਾ ਸੀ ਵੱਡੇ ਫਵਾਰੇ ਇਸ ਥਾਂ ਤੇ ਨਿਕਲ ਰਹੇ ਸੀ ਔਰ ਇਹ ਪਾਣੀ ਦੀ ਬਰਬਾਦੀ ਜਿਹੜੀ ਲਗਾਤਾਰ ਚੱਲ ਰਹੀ ਹੈ। ਅਸੀਂ ਕਹਿੰਦੇ ਹਾਂ ਸਾਨੂੰ ਪਾਣੀ ਬਚਾਉਣਾ ਚਾਹੀਦਾ ਹੈ, ਪਾਣੀ ਦੀ ਅਹਿਮੀਅਤ ਨੂੰ ਸਮਝਣਾ ਚਾਹੀਦਾ, ਮਗਰ ਇਹ ਪਾਣੀ ਦੀ ਅਹਿਮੀਅਤ ਅਸੀਂ ਦੇਖ ਰਹੇ ਹਾਂ ਸਾਡੇ ਆਪਣੇ ਸ਼ਹਿਰ Amritsar ਦੇ ਰਣਜੀਤ ਐਵਨਿਊ ਡੀ ਬਲਾਕ ਇਲਾਕੇ ਵਿੱਚ ਕਿਸ ਤਰ੍ਹਾਂ ਨਾਲ ਪਾਣੀ ਲਗਾਤਾਰ ਬਰਬਾਦ ਹੁੰਦਾ ਦਿਖਾਈ ਦੇ ਰਿਹਾ ਹੈ। ਅਗਰ ਅਸੀਂ 4 ਦਿਨਾਂ ਦੀ ਗੱਲ ਕਰ ਰਹੇ ਹਾਂ, 4 ਦਿਨਾਂ ਵਿੱਚ ਕਿੰਨਾ ਲਗਾਤਾਰ ਪਾਣੀ ਬਰਬਾਦ ਹੋ ਚੁੱਕਾ ਹੋਏਗਾ। ਇਸ ਤੋਂ ਇਲਾਵਾ ਅਸੀਂ ਗੱਲ ਕਰਨਾ ਚਾਹਾਂਗੇ, ਜੇ ਇਸ ਤੋਂ ਵੀ ਜ਼ਿਆਦਾ ਸਮਾਂ ਹੋ ਚੁੱਕਾ ਹੈ ਤਾਂ ਪਾਣੀ ਇਸ ਤੋਂ ਵੀ ਜ਼ਿਆਦਾ ਬਰਬਾਦ ਹੋ ਚੁੱਕਾ ਹੋਏਗਾ। ਇੱਥੇ ਅਸੀਂ ਕੁਝ ਲੋਕਾਂ ਨਾਲ ਵੀ ਜ਼ਰੂਰ ਗੱਲ ਕਰਨਾ ਚਾਹਾਂਗੇ ਜੋ ਇੱਥੇ ਪਾਣੀ ਨੂੰ ਇਸਤੇਮਾਲ ਕਰ ਰਹੇ ਹੱਥ ਧੋਣ ਲਈ। ਤੁਹਾਡੇ ਤੋਂ ਜਾਣਨਾ ਚਾਹਾਂਗੇ ਕਿ ਤੁਸੀਂ ਇਸ ਇਲਾਕੇ ਦੇ ਨਿਵਾਸੀ ਹੋ?
ਨਹੀਂ ਮੈਡਮ, ਮੈਂ ਦੂਰੋਂ ਆਇਆ, ਇੱਥੇ ਅਖੰਡ ਪਾਠ ਸਾਹਿਬ ਵੀ ਕਿਸੇ ਦਾ ਮਤਲਬ ਭੋਗ ਸੀ ਤੇ ਮੈਂ ਦੇਖਿਆ ਪਾਣੀ ਦੀ ਬਰਬਾਦੀ ਹੋਣ ਡਈ। ਵੈਸੇ ਇੱਦਾਂ ਨਹੀਂ ਚਾਹੀਦਾ ਇਹਨਾਂ ਨੂੰ, ਮਤਲਬ ਵੀ ਸਾਰੇ ਬੰਨੇ ਧਿਆਨ ਦੇਣਾ ਚਾਹੀਦਾ, ਪਾਣੀ ਰੋਕਣਾ ਚਾਹੀਦਾ, ਬੰਦ ਕਰਨਾ ਚਾਹੀਦਾ।
ਜੀ
ਹਾਂਜੀ।
ਜੀ, ਕਾਫੀ ਸਮੇਂ ਹੋ ਚੁੱਕਾ ਹੈ ਇੱਥੇ ਪਾਣੀ ਲਗਾਤਾਰ ਵਹਿ ਰਿਹਾ, ਨਾ ਹੀ ਇਲਾਕਾ ਨਿਵਾਸੀ ਇਸ ਬਾਰੇ ਸੁਚੇਤ ਹੋ ਰਹੇ ਨੇ ਤੇ ਨਾ ਹੀ ਇੱਥੇ ਮਹਿਕਮਾ ਜਿਹੜਾ ਕਾਰਪੋਰੇਸ਼ਨ ਮਹਿਕਮਾ ਹੈ ਉਹ ਇਸ ਦੀ ਕੋਈ ਦੇਖ ਰੇਖ ਕਰਦਾ ਦਿਖਾਈ ਦੇ ਰਿਹਾ। ਤੁਹਾਨੂੰ ਨਹੀਂ ਲੱਗਦਾ ਕਿ ਵਾਕਈ ਜਲ ਜੀਵਨ ਹੁੰਦਾ?
ਦੇਖੋ ਜੀ, ਜਲ ਤੋਂ ਬਿਨਾਂ ਤਾਂ ਕੁਝ ਹੈ ਹੀ ਨਹੀਂ।
ਜੀ ਜੀ
ਇਹ ਇੱਕ ਹਿਸਾਬ ਦਾ ਉਹ ਕਿੰਨੀ ਬਰਬਾਦੀ ਹੋਣ ਡਈ ਆ ਸ਼ਹਿਰ ਦੇ ਵਿੱਚ, ਆਹ ਹਾਲ ਆ ਤੇ ਦੂਜੇ ਥਾਵਾਂ ਤੇ ਕੀ ਹਾਲ ਹੋਏਗਾ?
ਜੀ ਜੀ
ਹਾਂਜੀ,
ਜੀ, ਪਿੰਡਾਂ ਥਾਈ ਕੀ ਹਾਲ ਹੋਏਗਾ। ਔਰ ਜਦੋਂ ਸਾਨੂੰ ਫਸਲਾਂ ਲਈ ਇਹੀ ਪਾਣੀ ਚਾਹੀਦਾ ਹੁੰਦਾ ਤੇ ਫਸਲ ਵੀ ਪਾਣੀ ਦੀ ਕਮੀ ਦੇ ਕਰਕੇ ਕਈ ਵਾਰੀ ਖਰਾਬ ਹੋ ਜਾਂਦੀ ਹੈ, ਤੇ ਅੱਜ ਇਸ ਪਾਣੀ ਦੇ ਇਹ ਹਾਲਾਤ ਦੇਖ ਕੇ ਵਾਕਈ ਦਿਲ ਬਹੁਤ ਜ਼ਿਆਦਾ ਦੁਖੀ ਹੋ ਰਿਹਾ।
ਦੁਖੀ ਹੁੰਦਾ। ਹਾਂਜੀ, ਚਲੋ ਜੇ ਦੇਣਾ ਹੀ ਨਾ ਪਾਣੀ, ਇੱਥੇ ਕੋਈ ਟੂਟੀ ਵਗੈਰਾ ਲਾ ਕੇ ਉਹਨੂੰ ਬੰਦ ਕਰਨ ਦਾ ਕੋਈ ਪ੍ਰੋਗਰਾਮ ਸਹੀ ਹੋਵੇ।
ਜੀ ਜੀ ਜੀ, ਬਿਲਕੁਲ
ਹਾਂਜੀ, ਮੈਂ ਇਹ 2 ਵਜੇ ਦਾ ਆਇਆ ਮੈਂ, ਉਹੀ ਤਿੰਨ ਚਾਰ ਵਾਰ ਆਣ ਕੇ ਦੇਖਿਆ ਵੀ ਪਾਣੀ ਮਤਲਬ ਇਦਾਂ ਹੀ ਚੱਲਣ ਡਿਆ ਹੈ, ਬਹੁਤ ਜ਼ਿਆਦਾ ਇਹ ਬਰਬਾਦ ਹੋਣ ਡਿਆ।
ਜੀ ਜੀ ਜੀ
ਸੋ ਇਸ ਕਰਕੇ ਚਲੋ ਆਪਣੇ ਬੜੇ ਵਧੀਆ ਅਫਸਰ ਆ, ਉਹਨਾਂ ਨੂੰ ਚਾਹੀਦਾ ਨਿਗਰ ਨੂੰ, ਮਤਲਬ ਸਰਕਾਰੀ ਅਫਸਰਾਂ ਨੂੰ ਚਾਹੀਦਾ ਇਹ ਵੱਲ ਧਿਆਨ ਦੇਣਾ। ਹਾਂਜੀ।
ਜੀ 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 ਬਿਲਕੁਲ। Thank you ਜੀ, ਸਾਡੇ ਨਾਲ ਗੱਲਬਾਤ ਕਰਨ ਲਈ ਧੰਨਵਾਦ ਤੁਹਾਡਾ। ਔਰ ਲਗਾਤਾਰ ਇਸ ਥਾਂ ਤੇ ਬਹੁਤ ਵੱਡੇ ਸਮੇਂ ਤੋਂ ਹੈ ਜਿਹੜਾ ਪਾਣੀ ਹੈ, ਤੁਸੀਂ ਵੇਖ ਸਕਦੇ ਹੋ ਜ਼ਮੀਨ ਦੇ ਅੰਦਰ ਧੱਸਦਾ ਦਿਖਾਈ ਦੇ ਰਿਹਾ ਹੈ, ਬਰਬਾਦ ਹੋ ਰਿਹਾ ਹੈ। ਔਰ ਇਸ ਦੇ ਵਿੱਚ ਜਿਹੜੀ ਬਰਬਾਦੀ ਹੈ ਉਸ ਦਾ ਕਾਰਨ ਕੌਣ ਹੈ? ਮੈਂ ਮੰਨਦੀ ਹਾਂ ਕਿ ਅੱਜ ਬੜੀਆਂ ਕੰਸਟਰਕਸ਼ਨਸ ਹੋ ਰਹੀਆਂ ਆਪਣੇ amritsar 'ਚ, ਲਗਾਤਾਰ ਕੰਸਟਰਕਸ਼ਨਸ ਕਰਕੇ ਜਿਹੜੀ ਹੈ ਤੋੜਾ ਤੋੜਾਈ ਹੁੰਦੀ ਹੈ, ਉਸ ਕਰਕੇ ਹੋ ਸਕਦਾ ਹੈ ਪਾਣੀ ਦੀ ਜਿਹੜੀ ਪਾਈਪ ਥੱਲਿਓਂ ਦੀ ਨਿਕਲ ਰਹੀ ਹੈ ਉਹ ਡੈਮੇਜ ਹੋ ਗਈ ਹੋਏ ਜਾਂ ਕੋਈ ਚੀਜ਼ ਵੱਜਣ ਕਰਕੇ ਇਹ ਜਿਹੜੀ ਪਾਈਪ ਹੈ ਡੈਮੇਜ ਹੋ ਚੁੱਕੀ ਹੋਏ। ਮਗਰ ਜੇ ਅਸੀਂ ਗੱਲ ਕਰੀਏ ਇਹ ਡੈਮੇਜ ਹੋਈ ਹੈ ਤੇ ਇਸ ਨੂੰ ਠੀਕ ਕਰਾਉਣਾ ਕਿਸ ਦਾ ਫਰਜ਼ ਹੈ? ਇਲਾਕਾ ਨਿਵਾਸੀ ਇਸ ਵੇਲੇ ਸੁੱਤੇ ਦਿਖਾਈ ਦੇ ਰਹੇ ਨੇ। ਮਹਿਕਮੇ ਦੀ ਗੱਲ ਕਰੀਏ ਉਹ ਵੀ ਸੁੱਤਾ ਦਿਖਾਈ ਦੇ ਰਿਹਾ, ਕੋਈ ਸਾਰ ਨਹੀਂ ਹੈ। ਕਾਫੀ ਦਿਨ, ਕਾਫੀ ਲੰਬਾ ਸਮਾਂ ਹੋ ਚੁੱਕਾ ਹੈ। ਅੱਜ ਅਸੀਂ ਇੱਕ ਜਿਹੜੇ ਬਜ਼ੁਰਗ ਸੀਗੇ ਉਹਨਾਂ ਨਾਲ ਗੱਲ ਕੀਤੀ, ਉਹਨਾਂ ਨੇ ਕਿਹਾ ਕਿ ਮੈਂ 2 ਵਜੇ ਦਾ ਆਇਆ, ਲਗਾਤਾਰ ਪਾਣੀ ਵਹਿੰਦਾ ਦੇਖ ਰਿਹਾ ਤੇ ਇਹ ਪਾਣੀ ਵਹਿੰਦਾ ਕਾਫੀ ਸਮਾਂ ਹੋ ਚੁੱਕਾ ਹੈ, ਲਗਾਤਾਰ ਇਸ ਪਾਣੀ ਦੀ ਬਰਬਾਦੀ ਹੋ ਰਹੀ ਹੈ। ਕੌਣ ਇਸ ਦਾ ਜ਼ਿੰਮੇਦਾਰ ਹੈ? ਕੌਣ ਇਸ ਦੀ ਸਾਰ ਲਏਗਾ? ਕਦੋਂ ਮਹਿਕਮਾ ਜਾਗੇਗਾ? ਕਦੋਂ ਇਲਾਕਾ ਨਿਵਾਸੀ ਇਸ ਦੀ ਕੰਪਲੇਂਟ ਕਰਨਗੇ? ਇਸ ਦੇ ਉੱਤੇ ਸਭ ਤੋਂ ਵੱਡਾ ਸਵਾਲ ਬਣ ਚੁੱਕਾ ਹੈ। ਇਹ ਤਾਂ ਇੱਕ ਇਲਾਕਾ ਹੈ ਜਿੱਥੇ ਇਸ ਤਰ੍ਹਾਂ ਦਾ ਸਾਹਮਣੇ ਆ ਗਿਆ ਤੇ ਅਸੀਂ ਆਪਣੀ ਵੀਡੀਓ ਵਿੱਚ ਦਿਖਾ ਦਿੱਤਾ। ਇਸ ਤਰ੍ਹਾਂ ਦੇ ਕਿੰਨੇ ਹੀ ਇਲਾਕੇ ਹੋਣਗੇ ਜਿੱਥੇ ਲਗਾਤਾਰ ਇਸ ਤਰ੍ਹਾਂ ਪਾਣੀ ਦੀ ਬਰਬਾਦੀ ਹੋ ਰਹੀ ਹੈ। ਕੀ ਆਪਣੇ ਸ਼ਹਿਰ ਦੇ ਵਸਨੀਕ, ਇਲਾਕਾ ਨਿਵਾਸੀ ਹੋਣ ਦੇ ਨਾਤੇ ਸਾਡਾ ਫਰਜ਼ ਨਹੀਂ ਬਣਦਾ ਇਸ ਤਰ੍ਹਾਂ ਦੀ ਬਰਬਾਦੀ ਤੋਂ ਅਲਰਟ ਕੀਤਾ ਜਾਏ ਕਾਰਪੋਰੇਸ਼ਨ ਨੂੰ? ਜੇ ਅਗਰ ਇਲਾਕਾ ਨਿਵਾਸੀਆਂ ਵੱਲੋਂ ਰਿਪੋਰਟ ਦਿੱਤੀ ਗਈ ਹੈ ਤੇ ਇੱਥੇ ਸਕੂਲੀ ਬੱਚੇ ਜਾ ਰਹੇ ਆ, ਇਹਨਾਂ ਨਾਲ ਗੱਲ ਕਰਨਾ ਚਾਹਾਂਗੀ। ਤੁਸੀਂ ਇੱਥੋਂ ਦੀ ਰੋਜ਼ ਨਿਕਲਦੇ ਹੋ
ਹਾਂਜੀ, ਆਪਾਂ ਰੋਜ਼ ਨਿਕਲਦੇ ਇੱਧਰ।
ਤੇ ਇਹ ਪਾਣੀ ਕਿੰਨੇ ਦਿਨ ਦਾ ਵਹਿ ਰਿਹਾ?
ਆਪਾਂ ਕੱਲ ਵੇਖਿਆ ਸੀ।
ਕੱਲ ਵੇਖਿਆ ਸੀ?
ਹਾਂਜੀ।
ਇਸ ਤੋਂ ਪਹਿਲਾਂ ਨਹੀਂ ਵੇਖਿਆ?
ਨਹੀਂ।
ਤੇ ਕੱਲ ਦਾ ਪਾਣੀ ਵਹਿ ਰਿਹਾ, ਤੁਸੀਂ ਸਕੂਲ 'ਚ ਕਦੀ ਪੜ੍ਹਦੇ ਹੋ ਕਿ ਠੀਕ ਹੈ ਇਸ ਤਰ੍ਹਾਂ ਕਰਕੇ ਪਾਣੀ ਜਿਹੜਾ ਹੈ ਉਹ ਜੀਵਨ ਵਾਸਤੇ ਬਹੁਤ ਜ਼ਰੂਰੀ ਹੈ?
ਹਾਂਜੀ।
ਤੁਹਾਨੂੰ ਲੱਗਦਾ ਹੈ ਕਿ ਕਾਰਪੋਰੇਸ਼ਨ ਨੂੰ ਕੋਈ ਕੰਮ ਕਰਨਾ ਚਾਹੀਦਾ ਇਸ ਤੇ?
ਲੱਗਦਾ ਹੈ।
ਜੀ, ਧੰਨਵਾਦ ਤੁਹਾਡਾ। ਔਰ ਤੁਸੀਂ ਦੇਖ ਸਕਦੇ ਹੋ ਕੋਈ ਲੋਕ ਕਹਿ ਰਹੇ ਨੇ ਜੀ ਅਸੀਂ ਕੱਲ ਵੇਖਿਆ, ਕੋਈ ਕਹਿ ਰਹੇ 2 ਘੰਟੇ ਪਹਿਲਾਂ ਵੇਖਿਆ, ਮਗਰ ਇਹ ਪਾਣੀ ਕਾਫੀ ਲੰਬੇ ਅਰਸੇ ਤੋਂ ਵਹਿੰਦਾ ਪਿਆ ਹੈ ਔਰ ਇਸ ਵਹਿੰਦੇ ਪਾਣੀ ਨੂੰ ਕੋਈ ਵੀ ਰੋਕਣ ਵਾਲਾ ਹਜੇ ਤੱਕ ਸਾਹਮਣੇ ਨਹੀਂ ਆਇਆ। ਨਾ ਹੀ ਇਲਾਕਾ ਨਿਵਾਸੀਆਂ ਵੱਲੋਂ ਕੋਈ ਪਹਿਲ ਕੀਤੀ ਗਈ ਤੇ ਨਾ ਹੀ ਕਾਰਪੋਰੇਸ਼ਨ ਹਜੇ ਤੱਕ ਇੱਥੇ ਪਹੁੰਚੀ ਹੈ। ਮੈਂ ਇੱਥੇ ਇਹ ਵੀ ਸਾਫ਼ ਕਰਨਾ ਚਾਹਾਂਗੀ, ਜੇ ਅਗਰ ਅਸੀਂ ਇਸ ਇਲਾਕੇ ਵਿੱਚ amritsar 'ਚ ਰਹਿੰਦੇ ਹਾਂ, ਰਣਜੀਤ ਐਵਨਿਊ 'ਚ ਰਹਿੰਦੇ ਹਾਂ, ਤਾਂ ਕਦੀ ਨਾ ਕਦੀ ਅਸੀਂ ਇਸ ਰਸਤੇ ਨੂੰ ਜ਼ਰੂਰ ਇਸਤੇਮਾਲ ਕਰਨੇ ਆ। ਜਿਹੜਾ ਇਹ ਰਸਤਾ ਹੈ, ਮੈਂ ਤੁਹਾਨੂੰ ਦੱਸਣਾ ਚਾਹਾਂਗੀ, ਰਣਜੀਤ ਐਵਨਿਊ ਡੀ ਬਲਾਕ ਤੋਂ ਇਨ ਐਂਡ ਆਊਟ ਬੇਕਰਵਾਲ ਤੋਂ ਅੱਗੇ ਬਾਹਰ ਨੂੰ ਨਿਕਲਦਾ ਹੈ ਬਾਈਪਾਸ ਤੇ, ਔਰ ਲਗਾਤਾਰ ਬਹੁਤ ਜ਼ਿਆਦਾ ਚੱਲਦੀ ਫਿਰਦੀ ਰੋਡ ਹੈ, ਕਿੰਨੇ ਲੋਕ ਆਉਂਦੇ ਜਾਂਦੇ ਨੇ।
ਤੇ ਇਸ ਤਰ੍ਹਾਂ ਦੀ ਜਿਹੜੀ ਸਮੱਸਿਆ ਹੈ, ਵੱਡੀ ਸਮੱਸਿਆ ਬਣੀ ਹੋਈ ਹੈ, ਇਸ ਦੇ ਉੱਤੇ ਕਿਸੇ ਦਾ ਧਿਆਨ ਕਿਉਂ ਨਹੀਂ ਜਾ ਰਿਹਾ? ਕਿਉਂ ਇਲਾਕਾ ਨਿਵਾਸੀ ਹਜੇ ਤੱਕ ਇੰਤਜ਼ਾਰ ਕਰ ਰਹੇ ਨੇ ਕਿ ਇਸ ਦੀ ਸਾਰ ਕੋਈ ਆਪ ਲਏ? ਕਿਉਂ ਨਹੀਂ ਆਪਣੇ ਵੱਲੋਂ ਪਹਿਲ ਕੀਤੀ ਗਈ ਜਾਂ ਕਿਉਂ ਕਾਰਪੋਰੇਸ਼ਨ ਤੱਕ ਇਸ ਦੀ ਸ਼ਿਕਾਇਤ ਨਹੀਂ ਕੀਤੀ ਗਈ, ਜਾਂ ਅਗਰ ਸ਼ਿਕਾਇਤ ਕੀਤੀ ਗਈ ਹੈ ਤੇ ਕਾਰਪੋਰੇਸ਼ਨ ਵੱਲੋਂ ਪਹਿਲ ਕਿਉਂ ਨਹੀਂ ਕੀਤੀ ਗਈ? ਜਾਣਨਾ ਚਾਹਾਂਗੇ ਜੇ ਕਾਰਪੋਰੇਸ਼ਨ ਇਸ ਤਰ੍ਹਾਂ ਦੇ ਚੈੱਕਸ ਕਿਉਂ ਨਹੀਂ ਰੱਖਦੀ ਹੈ ਕਿ ਪਾਣੀ, ਅਗਰ ਇਲਾਕਾ ਨਿਵਾਸੀਆਂ ਨੇ ਨਹੀਂ ਦੱਸਿਆ ਤੇ ਇਸ ਤਰ੍ਹਾਂ ਦੇ ਚੈੱਕ ਕਿਉਂ ਨਹੀਂ ਰੱਖੇ ਜਾਂਦੇ ਕਾਰਪੋਰੇਸ਼ਨ ਵੱਲੋਂ? ਕਿਉਂ ਇਸ ਤਰ੍ਹਾਂ ਦੀਆਂ ਬਰਬਾਦੀਆਂ ਹੋ ਰਹੀਆਂ? ਕਿਉਂ ਸਾਡਾ ਸ਼ਹਿਰ ਦਾ ਅਮੁੱਲਾ ਪਾਣੀ, ਜਿਹੜਾ ਕਿ ਲੋਕ ਤਰਸਦੇ ਨੇ, ਅਗਰ ਗੱਲ ਕਰੀਏ ਭਾਰਤ ਦੇ ਕੁਝ ਸਟੇਟਾਂ ਵਿੱਚ ਪਾਣੀ ਪੀਣ ਨੂੰ ਨਸੀਬ ਨਹੀਂ ਹੈ ਤੇ ਇੱਥੇ ਸਾਡੇ ਇੱਥੇ ਪੰਜਾਬ 'ਚ ਪਾਣੀ ਇਸ ਤਰ੍ਹਾਂ ਨਾਲ ਬਰਬਾਦ ਹੁੰਦਾ ਦਿਖਾਈ ਦੇ ਰਿਹਾ। ਇਸ ਦਾ ਜ਼ਿੰਮੇਦਾਰ ਕੌਣ ਹੈ? ਇਸ ਬਾਰੇ ਤੁਸੀਂ ਵੀ ਜ਼ਰੂਰ ਕਮੈਂਟ ਕਰੋ ਔਰ ਹੋ ਸਕੇ ਤੇ ਇਸ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰੋ ਤਾਂ ਜੋ ਕਾਰਪੋਰੇਸ਼ਨ ਦੇ ਕੰਨਾਂ ਵਿੱਚ ਇਸ ਵਹਿੰਦੇ ਪਾਣੀ ਦੀ ਖਲਖਲ ਦੀ ਆਵਾਜ਼ ਜ਼ਰੂਰ ਪਹੁੰਚੇ ਔਰ ਸਾਡੇ amritsar ਦਾ ਜਿਹੜਾ ਪਾਣੀ ਬਰਬਾਦ ਹੋ ਰਿਹਾ ਹੈ। ਔਰ ਇਹ ਤਾਂ ਇੱਕ ਇਲਾਕਾ ਹੈ ਜਿਸ ਵਿੱਚ ਲਗਾਤਾਰ 4 ਤੋਂ 5 ਦਿਨ ਹੋ ਚੁੱਕੇ ਹੈ, ਲੋਕਾਂ ਨੇ ਨੋਟਿਸ ਕੀਤਾ ਹੈ, ਜਿਨ੍ਹਾਂ ਨੇ ਸਾਡੇ ਤੱਕ ਇਹ ਨਿਊਜ਼ ਪਹੁੰਚਾਈ ਹੈ। ਤੇ ਇਹ ਜਿਹੜਾ ਵੈ ਹੋ ਸਕਦਾ ਹੈ ਕਾਫੀ ਲੰਬੇ ਅਰਸੇ ਤੋਂ ਪਾਣੀ ਵਹਿ ਰਿਹਾ ਹੋਏ। ਹੋਰ ਵੀ ਇੱਦਾਂ ਦੇ ਕਈ ਇਲਾਕੇ ਹੋਣਗੇ ਜਿਨ੍ਹਾਂ ਤੋਂ ਪਾਣੀ ਦੀ ਇਸ ਤਰ੍ਹਾਂ ਨਾਲ ਬਰਬਾਦੀ ਹੋ ਰਹੀ ਹੈ। ਸਾਨੂੰ ਸਾਰਿਆਂ ਨੂੰ ਜਾਗਣਾ ਪਏਗਾ, ਅਵੇਅਰ ਹੋਣਾ ਪਏਗਾ ਤਾਂ ਜੋ ਇਸ ਤਰ੍ਹਾਂ ਦੀਆਂ ਬਰਬਾਦੀਆਂ ਜਿਹੜੀਆਂ ਨੇ ਉਹ ਬੰਦ ਹੋ ਸਕਣ। ਤੁਸੀਂ ਵੇਖਦੇ ਰਹੋ ਪੰਜਾਬ ਕੇਸਰੀ, ਬਣੇ ਰਹੋ ਪੰਜਾਬ ਕੇਸਰੀ ਤੇ, ਕਿਉਂਕਿ ਪੰਜਾਬ ਕੇਸਰੀ ਹੈ ਤੁਹਾਡੇ ਦਿਲ ਦੀ ਧੜਕਣ।